ਤਾਸ਼ ਨੂੰ ਸ਼ਫਲ ਕਰ ਰਿਹਾ ਵਾਂ ਤੇ ਤੁਸੀਂ ਇਹਦੇ ਵਿੱਚ ਕੋਈ ਵੀ ਪੱਤਾ ਚੂਜ਼ ਕਰ ਲਓ, ਜਿਵੇਂ ਕਿ ਆਹ ਵਾਲਾ ਚੂਜ਼ ਕਰ ਲਓ ਤੁਸੀਂ।
ਹਾਂਜੀ, ਠੀਕ ਆ,
ਭਾਜੀ, ਇਹ ਤਾਂ ਤੁਸੀਂ ਦੇਖ ਲਿਆ।
ਨਹੀਂ ਭਾਜੀ, ਦੇਖਿਆ
ਹਾਂ ਦੇਖਿਆ,
ਦੇਖਿਆ ਭਾਜੀ।
ਹਾਂ, ਦੇਖਿਆ ਭਾਜੀ।
ਹੁਣੇ ਦੇਖਿਆ।
ਆਹ ਮੈਂ ਤੀਹ ਹਜ਼ਾਰ ਰੁਪਏ ਗੂਗਲ ਪੇ ਤੇ ਆਪਦੇ ਆਪ ਨੂੰ ਭਰਿਆ।
ਕਿਉਂ, ਰੀਜ਼ਨ?
ਆਹ ਮੈਂ ਪੇ ਤੇ ਕਲਿੱਕ ਕੀਤਾ, ਇੱਥੇ ਪਿੰਨ ਭਰੋ ਆਪਣੀ।
ਉਹ ਕੀ ਬੰਦਾ ਤੀਹ ਹਜ਼ਾਰ ਰੁਪਏ ਲੈਣ ਨੂੰ ਫਿਰਦਾ, ਛੱਡ ਇੱਧਰ ਫੜਾ।
ਉਹ ਭਰਾਵਾ ਸੈਂਡ ਕਰ ਰਿਹਾ।
ਨਹੀਂ ਨਹੀਂ ਭਾਜੀ, ਰਾਈਟ now ਆਪਾਂ ਜਿੰਨੇ ਜਾਣੇ ਇੱਥੇ ਬੈਠੇ ਆ, ਕੋਈ ਇਦਾਂ ਦੇ ਪਰਸਨ ਬਾਰੇ ਸੋਚੋ ਜਿਹੜਾ ਇੱਥੇ ਰਾਈਟ now ਨਹੀਂ ਹੈਗਾ। ਤੁਸੀਂ ਉਹਨੂੰ ਕਦੇ ਮਿਲੇ ਹੋਵੋਗੇ। ਉਸ ਪਰਸਨ ਬਾਰੇ ਮੈਨੂੰ ਵੀ ਨਹੀਂ ਪਤਾ, ਨਾ ਇਹਨਾਂ ਨੂੰ ਕਿਸੇ ਨੂੰ ਪਤਾ ਹੈ। ਉਸ ਪਰਸਨ ਬਾਰੇ ਸੋਚੋ, ਸੋਚੋ, ਸੋਚੋ। ਆਪਣਾ ਹੱਥ ਫੜਾਓ ਭਾਜੀ। ਸੌਰੀ ਭਾਜੀ, ਥੋੜਾ ਜਿਹਾ ਸੋਚੋ ਉਸ ਪਰਸਨ ਬਾਰੇ, ਸੋਚੋ, ਸੋਚੋ। ਇਦਾਂ ਕਿਉਂ ਲੱਗ ਰਿਹਾ ਕਿ ਉਸਦੇ ਪਰਸਨ ਦੇ ਨੇਮ ਦੇ ਵਿੱਚ ਦੋ ਵਾਰੀ ਇਹ ਆ ਰਿਹਾ ਹੈ? ਭਾਈ, ਤੁਸੀਂ ਲਾਸਟ ਟਾਈਮ ਜੱਗੇ ਨੂੰ ਕਦੋਂ ਮਿਲੇ ਸੀ?
ਬਾਈ, ਮੈਨੂੰ ਯਕੀਨ ਨਹੀਂ ਹੋ ਰਿਹਾ, ਪਹਿਲੀ ਵਾਰ ਤੁਹਾਡਾ ਕੋਈ ਜਾਦੂ ਫੇਲ ਹੋਇਆ ਹੈ।
ਵਾਹ ਯਾਰ।
ਮੈਂ ਤਾਂ ਆਪਣੇ ਮਾਮੇ ਦੇ ਮੁੰਡੇ ਮਣੀ ਬਾਰੇ ਸੋਚ ਰਿਹਾ ਸੀਗਾ। ਜੱਗਾ ਕੌਣ ਭਾਜੀ ਵੈਸੇ?
ਚਲੋ ਭਾਜੀ, ਮੈਨੂੰ ਲੱਗਿਆ ਇਦਾਂ ਵੀ ਤੁਹਾਡਾ ਇਦਾਂ ਦੀ ਆੜੀ ਊੜੀ ਹੋਣੀ ਆ ਜੱਗਾ ਜੁੱਗਾ। ਚਲੋ ਉਹ ਛੱਡੋ, ਤੁਸੀਂ ਆਹ ਦੇਖੋ ਇੱਧਰ, ਆਹ ਮੇਰੀ ਮੈਜਿਕ ਟ੍ਰਿਕ ਹੈ ਇੱਕ।
ਇੱਕ ਵਾਰੀ ਇੰਟਰੋਡਕਸ਼ਨ ਦੇ ਦਈਏ।
ਹਾਂਜੀ ਹਾਂਜੀ।
ਅੱਜ ਆਪਣੇ ਨਾਲ ਨੇ ਬਰਨੋਲ ਮੈਜਿਕ ਜੀ, ਇਹ ਬਹੁਤ ਵੱਡੇ ਜਾਦੂਗਰ ਨੇ, ਤੁਸੀਂ ਸਾਰਿਆਂ ਨੇ ਜਾਣਦੇ ਹੀ ਹੋ, ਰੀਲਸ ਵਗੈਰਾ ਵਿੱਚ ਦੇਖਿਆ ਹੀ ਹੋਣਾ ਤੁਸੀਂ ਇਹਨਾਂ ਨੂੰ।
ਨਹੀਂ ਨਹੀਂ, ਜਾਦੂਗਰ ਨਹੀਂ ਹੈਗਾ ਭਾਜੀ, ਇਹ ਜੋ ਹੁੰਦਾ ਨਾ ਸਿਰਫ ਹੱਥ ਦੀ ਸਫਾਈ ਹੁੰਦੀ ਹੈ।
ਆਹ ਦੇਖ ਲਓ ਬਾਈ, ਦਿਲ ਦੇ ਵੀ ਬਹੁਤ ਸਾਫ਼ ਨੇ, ਨਹੀਂ ਤਾਂ ਕਹਿ ਸਕਦੇ ਨੇ ਕਿ ਮੈਂ ਮੰਤਰ ਸਿੱਖੇ ਨੇ, ਮੈਂ ਬਹੁਤ ਵੱਡੇ।
ਨਹੀਂ ਨਹੀਂ ਭਾਜੀ, ਇਹ ਚੀਜ਼ਾਂ ਨਾ ਬਹੁਤ ਜ਼ਿਆਦਾ ਲੋਕ ਵਰਤਦੇ ਨੇ, ਇਹ ਤਾਂ ਬਾਬੇ ਬਣ ਜਾਂਦੇ ਨੇ ਜੇ ਆਪਾਂ ਉਹ ਚੀਜ਼ ਨਹੀਂ ਕਰਦੇ, ਆਪਾਂ ਸਿੱਧਾ ਸਾਫ਼ ਦੱਸਦੇ ਹਾਂ, ਕਿਉਂਕਿ ਮੈਂ ਇਸ ਚੀਜ਼ ਤੋਂ ਬਹੁਤ ਕਮਾਈ ਕਰ ਸਕਦਾ ਸੀਗਾ, ਕਿਉਂਕਿ ਜਿਵੇਂ ਮੇਰੀ ਹੱਥ ਦੀ ਸਫਾਈ ਹੈ ਜੀ।
ਹਾਂਜੀ ਹਾਂਜੀ,
ਤੁਸੀਂ ਦੇਖੋ ਰਾਈਟ now ਮੇਰੇ ਹੱਥ ਦੇ ਵਿੱਚ ਤਾਸ਼ ਹੈ, ਤੁਸੀਂ ਇਹਦੇ ਵਿੱਚ ਕੁਛ ਵੀ ਜਿਹੜੇ ਕੋਈ ਵੀ ਪੱਤਾ ਜਿਹੜਾ ਚੂਜ਼ ਕਰ ਲਓ।
ਡਾਊਨ ਟੂ ਅਰਥ। ਠੀਕ ਹੈ ਭਾਜੀ।
ਭਾਜੀ, ਇਹ ਪੱਤਾ ਮੈਨੂੰ ਨਾ ਦਿਖਾਓ, ਤੁਸੀਂ ਆਪ ਸੇ ਦੇਖੋ ਤੇ ਕੈਮਰਾਮੈਨ ਨੂੰ ਦਿਖਾ ਦਿਓ, ਮੈਨੂੰ ਨਾ ਦਿਖਾਇਓ।
ਹਾਂਜੀ,
ਠੀਕ ਹੈ, ਹੁਣ ਤੁਸੀਂ ਇਹ ਪੱਤੇ ਨੂੰ ਇਹਦੇ ਵਿੱਚ ਰੱਖ ਦਿਓ।
ਹਾਂਜੀ,
ਇਹ ਪੱਤਾ ਕਿਹੜਾ ਸੀ ਮੈਨੂੰ ਵੀ ਨਹੀਂ ਰਾਈਟ now ਪਤਾ। ਤੁਸੀਂ ਇਹਦੀ ਤਾਸ਼ ਮਾਰ ਦਿਓ, ਜਿੰਨੀ ਤਾਸ਼ ਮਾਰਨੀ ਤੁਸੀਂ ਮਾਰੋ, ਫੈਂਟੀ ਜਿੰਨੀ ਵੀ ਮਾਰਨੀ ਹੈ ਮਾਰੋ। ਓਕੇ
ਹੁਣ ਕੱਢ ਕੇ ਦਿਖਾਇਓ ਜੀ ਭਾਜੀ ਤੁਸੀਂ।
ਭਾਈ, ਤੁਸੀਂ ਵੈਰ ਨਾ ਨਾ ਕੱਢੋ ਭਾਜੀ, ਬਸ
ਇੱਕ ਮਿੰਟ ਰੁਕੋ।
ਹੁਣ ਲੱਭ ਕੇ ਦਿਖਾਓ ਜੀ।
ਭਾਜੀ। ਭਾਈ ਦੇਖੋ, ਖੜੇ ਹੋਵੋ ਥੋੜਾ ਜਿਹਾ। ਤੁਹਾਡਾ ਭਾਜੀ ਜਨਮ ਦਿਨ ਕਦੋਂ ਹੁੰਦਾ ਹੈ?
ਅਠਾਈ ਅਕਤੂਬਰ
ਅਠਾਈ ਦੇ ਭਾਜੀ ਮੂਲ ਅਕਸ਼ਰ ਕਿਹੜਾ ਹੁੰਦਾ ਹੈ?
ਦੋ।
ਇੱਕ, ਦੋ। ਦੇਖੋ ਭਾਜੀ, ਆਡੀਅੰਸ ਨੂੰ ਦਿਖਾ ਦਿਓ।
ਨਹੀਂ ਭਾਜੀ, ਇਹ ਤਾਂ ਜਮਾਂ ਹੀ ਗਲਤ ਹੈ, ਯੱਕਾ ਸੀਗਾ ਆਪਣਾ ਤਾਂ।
ਭਾਜੀ, ਇਹ ਨਹੀਂ ਗਾ।
ਭਾਜੀ ਸਹੀ ਹੈ, ਸਹੁੰ ਖਾਓ,
ਸਹੁੰ ਲੱਗੇ ਭਾਜੀ,
ਸੌਣ ਲੱਗੇ ਭਾਜੀ।
ਵਿੱਦਿਆ ਪੜ੍ਹਾਈ ਦੀ ਸਹੁੰ ਖਾਓ ਭਾਜੀ।
ਵਿੱਦਿਆ ਭਾਈ ਸਹੁੰ ਲੱਗੇ ਭਾਜੀ, ਲੈ ਯੱਕਾ ਸੀਗਾ ਆਪਣਾ ਤਾਂ।
ਅੱਛਾ ਭਾਈ, ਚਲੋ ਬੈਠੋ, ਆਪਾਂ ਦੁਬਾਰਾ ਦੇਖ ਲੈਂਦੇ ਹਾਂ, ਕਿਉਂਕਿ ਕੁਛ ਨਹੀਂ ਭਾਜੀ, ਕੁਛ ਟਾਈਮ ਚੀਜ਼ਾਂ ਹੋ ਜਾਂਦੀਆਂ ਨੇ, ਕਿਉਂਕਿ ਇਹ ਸਿਰਫ ਹੱਥ ਦੀ ਸਫਾਈ ਹੈ, ਕੋਈ ਜਾਦੂ ਮੰਤਰ ਨਹੀਂ ਹੈਗਾ।
ਹੁੱਲਾ ਵੀ ਉਹ ਪਾਗਲ ਬਣਾਈ ਜਾਂਦਾ। ਹਾਂ
ਚਲੋ ਭਾਜੀ, ਰਾਈਟ now ਮੈਂ ਇਸ ਤਾਸ਼ ਨੂੰ ਸ਼ਫਲ ਕਰ ਰਿਹਾ ਵਾਂ ਤੇ ਤੁਸੀਂ ਇਹਦੇ ਵਿੱਚ ਕੋਈ ਵੀ ਪੱਤਾ ਚੂਜ਼ ਕਰ ਲਓ, ਜਿਵੇਂ ਕਿ ਆਹ ਵਾਲਾ ਚੂਜ਼ ਕਰ ਲਓ ਤੁਸੀਂ।
ਹਾਂਜੀ, ਠੀਕ ਆ,
ਭਾਜੀ, ਇਹ ਤਾਂ ਤੁਸੀਂ ਦੇਖ ਲਿਆ।
ਨਹੀਂ ਭਾਜੀ, ਦੇਖਿਆ
ਹਾਂ ਦੇਖਿਆ,
ਦੇਖਿਆ ਭਾਜੀ।
ਹਾਂ, ਦੇਖਿਆ
ਭਾਜੀ,
ਹੁਣੇ ਦੇਖ।
ਭਾਜੀ।
ਸੱਚੋਂ ਲੱਗੇ, ਮੈਂ ਸੱਚੀ ਨਹੀਂ ਦੇਖਿਆ ਭਾਜੀ।
ਤੁਸੀਂ ਹੁਣ ਮੁੱਕਰੀ ਆ।
ਨਹੀਂ, ਮੇਰੀ ਅੱਖਾਂ ਬੰਦ ਆ।
ਨਹੀਂ।
ਆਹ ਬਟ ਕੈਮਰੇ 'ਚ ਦਿਖਾ ਦੇ।
ਨਹੀਂ ਭਾਜੀ, ਮੈਂ ਨਹੀਂ ਦੇਖਿਆ। ਤੁਸੀਂ ਭਾਜੀ ਇੱਕ ਵਾਰੀ ਕੈਮਰੇ 'ਚ ਦਿਖਾ ਦਿਓ।
ਆ ਦੇਖ
ਦੇਖ ਲਿਆ? ਇੰਚ ਰੱਖ ਦਿਓ ਭਾਜੀ।
ਇਹ ਹੈ।
ਚੱਕੋ ਜੀ, ਹੁਣ ਤਾਂ ਲੱਭ ਹੀ ਨਹੀਂ ਸਕਦੇ
ਹਾਂ ਹਾਂ ਵੀ ਲੱਭ ਕੇ ਦਿਖਾਓ ਜੀ।
ਸ਼ਰੇ ਦੱਸ ਦਵਾਂ ਇਹਨੇ ਭਾਜੀ, ਲੱਭ ਲਾਂਗੇ ਜਦੋਂ ਤੁਸੀਂ ਦੇਖਿਓ। ਤੁਹਾਡਾ ਭਾਜੀ ਬਰਥਡੇ ਕਦੋਂ ਆਉਂਦਾ?
ਅਠਾਰਾਂ ਮਈ ਜੀ।
ਅਠਾਰਾਂ ਮਈ। ਉਹਦਾ ਪਹਿਲਾ ਪੱਤਾ ਕਿਹੜਾ ਹੁੰਦਾ? ਆਹ ਦੇਖੋ ਭਾਜੀ।
ਭਾਜੀ ਆ ਕਿੱਥੇ ਆ ਭਾਜੀ? ਆ ਤਾਂ ਸ਼ਰੇਆਮ ਝੂਠ ਹੈ ਭਾਜੀ।
ਭਾਜੀ, ਜਮਾ ਹੀ ਗਲਤ।
ਭਾਜੀ ਕੈਮਰੇ 'ਚ ਤਾਂ ਦਿਖਾਓ,
ਭਾਜੀ ਆ ਦੇਖੋ
ਦੇਖੋ ਭਾਜੀ, ਆ ਦੇਖੋ, ਲੈ
ਤੁਸੀਂ ਤਾਂ ਰਲੇ ਹੋਏ ਹੋ।
ਭਾਜੀ ਗਲਤ ਹੈ ਉਦੋਂ ਤਾਂ ਮੈਂ ਆਪ
ਭਾਜੀ, ਸ਼ਰੇਆਮ ਗਲਤ।
ਤੁਸੀਂ ਤਾਂ ਦੇਖ ਕੇ ਵੀ ਨਹੀਂ ਸਹੀ ਦੱਸ ਰਹੇ ਭਾਜੀ।
ਭਾਜੀ ਮੈਂ ਦੇਖਿਆ ਨਹੀਂ ਸੀ ਸੱਚੀ
ਅੱਜ ਤੁਹਾਨੂੰ ਦੇਖ ਲਿਆ ਸੀ, ਤੁਸੀਂ ਐਂ ਕਰਕੇ ਦੇਖ ਰਹੇ ਸੀਗੇ।
ਭਾਜੀ। ਚਲੋ ਇਹ ਮੈਂ ਤੁਹਾਨੂੰ ਇੱਕ ਵਾਰੀ ਬਾਅਦ ਚੋਂ ਕਰਕੇ ਦਿਖਾਉਣਾ ਵਾ, ਉਦੋਂ ਪਹਿਲਾਂ ਮੇਰੇ ਕੋਲ ਹੋਰ ਟ੍ਰਿਕਸ ਨੇ, ਪਹਿਲਾਂ ਆਪਾਂ ਉਹ ਕਰ ਲਈਏ।
ਹਾਂਜੀ ਹਾਂਜੀ ਹਾਂਜੀ, ਚਲੋ।
ਹਾਂਜੀ ਹਾਂਜੀ ਜ਼ਰੂਰ।
ਰਾਈਟ ਨਾਓ ਮੇਰੇ ਕੋਲ ਇਹ ਚਾਦਰ ਹੈ, ਤੁਸੀਂ ਦੇਖ ਸਕਦੇ ਹੋ ਚਾਦਰ ਦੇ ਵਿੱਚ ਕੁਛ ਨਹੀਂ ਹੈਗਾ, ਕੋਈ ਇੱਦਾਂ ਦਾ ਡੱਬਾ ਨਹੀਂ ਹੈਗਾ, ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹਦੇ ਵਿੱਚ ਮੈਂ ਲੁਕ ਸਕਾਂ।
ਹਾਂਜੀ ਹਾਂਜੀ
ਤੇ ਉਦੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੋ ਕਿ ਤੁਸੀਂ ਹੁਣ ਇਹ ਤਿੰਨ ਚਾਰ ਗਿਣੋ, ਉਦੋਂ ਪਹਿਲਾਂ ਪਹਿਲਾਂ ਤੁਹਾਨੂੰ ਇੱਕ ਮੈਜਿਕ ਟ੍ਰਿਕ ਕਰਕੇ ਦਿਖਾਊਂਗਾ ਮੈਂ।
ਠੀਕ ਹੈ ਜੀ।
ਚਲੋ ਵਨ ਟੂ ਥ੍ਰੀ।
ਟੂ ਥ੍ਰੀ ਫੋਰ।
ਓਏ
ਓਏ ਓਏ ਭਾਜੀ, ਇਹ ਤਾਂ ਗਾਇਬ ਹੀ ਨਹੀਂ ਹੋਏ।
ਆਹ ਤੇਰਾ ਜਾਦੂ ਭਾਜੀ, ਆਹ ਤੇਰਾ ਜਾਦੂ
ਨਹੀਂ ਨਹੀਂ ਭਾਜੀ, ਇਹ ਇੱਦਾਂ ਨਹੀਂ ਭਾਜੀ, ਸਮ ਟਾਈਮ ਨਾ ਜਾਦੂ ਥੋੜ੍ਹਾ ਇੱਧਰ ਉੱਧਰ ਹੋ ਜਾਂਦਾ, ਕੋਈ ਜ਼ਿਆਦਾ ਵੱਡੀ ਗੱਲ ਨਹੀਂ, ਕਿਉਂਕਿ ਹੱਥਾਂ ਦੀ ਸਫਾਈ ਹੈ ਐਟਲੀਸਟ ਨਾ।
ਅੱਛਾ ਹਾਂਜੀ ਹਾਂਜੀ
ਚਲੋ ਸਰ, ਤੁਹਾਨੂੰ ਮਤਲਬ ਮੈਂ ਪਹਿਲਾਂ ਤਾਂ ਅੱਜ ਤੋਂ ਪਹਿਲਾਂ ਜਾਣਦਾ ਨਹੀਂ ਸੀ, ਰਾਈਟ?
ਭਾਜੀ ਕਾਹਤੋਂ ਨਹੀਂ ਜਾਣਦੇ ਸੀ? ਹੁਣੀ ਤਾਂ ਆਪਾਂ ਟਿੱਕੀ ਖਾ ਕੇ ਆਏ ਆ।
पेटीएम पर रुपए प्राप्त हुए।
ਭਾਜੀ ਜਿਵੇਂ ਆਪਾਂ ਇੱਕ ਦੂਜੇ ਨੂੰ ਜਾਣਦੇ ਨਹੀਂ, ਆਪਾਂ ਹਜੇ ਵੀ ਨਹੀਂ ਜਾਣਦੇ ਇੱਕ ਦੂਜੇ ਨੂੰ।
ਹਾਂਜੀ ਹਾਂਜੀ ਹਾਂਜੀ
ਆ ਤੁਸੀਂ ਮਾੜੇ ਖੜ੍ਹੇ ਹੋਵੋ ਪਲੀਜ਼, ਤੁਸੀਂ ਵੀ ਆ ਜਾਓ, ਤੂੰ ਤੁਸੀਂ ਵੀ ਆ ਜਾਓ ਭਾਜੀ।
ਹਾਂਜੀ।
ਆ ਤੁਸੀਂ ਨਾ ਮੈਨੂੰ ਆਪਣਾ ਫੋਨ ਦਿਓ।
ਆ ਲਓ ਭਾਜੀ।
ਤੁਹਾਨੂੰ ਪਤਾ ਤੁਸੀਂ ਮੈਨੂੰ ਪਹਿਲੀ ਵਾਰੀ ਆਪਣਾ ਫੋਨ ਦੇ ਰਹੇ ਹੋ, ਅੱਜ ਤੋਂ ਪਹਿਲਾਂ ਮੇਰੇ ਕੋਲ ਤੁਹਾਡਾ ਫੋਨ ਨਹੀਂ ਸੀ, ਨਾ ਮੈਨੂੰ ਉਹਦਾ ਪਾਸਵਰਡ ਪਤਾ, ਨਾ ਆਪਾਂ ਜਾਣਦੇ ਹਾਂ।
ਹਾਂਜੀ। ਨਹੀਂ। ਹੂੰ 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 ਹੂੰ।
ਨਹੀਂ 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 ਡਰੋ ਨਾ।
ਭਾਜੀ ਗਾਇਬ ਨਾ ਕਰਦੇ ਉਹਨੂੰ।
ਤੁਸੀਂ ਮੈਨੂੰ ਆਪਣਾ ਹੱਥ ਦਿਓ, ਤੁਹਾਡਾ ਹੁਣੇ ਮੈਂ ਜਿਹੜਾ ਪਾਸਵਰਡ ਆ ਉਹ ਤੁਸੀਂ ਪਹਿਲਾਂ ਤੁਹਾਨੂੰ ਆਡੀਅੰਸ ਨੂੰ ਦਿਖਾ ਦੇਵਾਂ ਕਿ ਆਹ ਦੇਖੋ ਇਹਦੇ 'ਤੇ ਲੋਕ ਲੱਗਿਆ ਹੋਇਆ।
ਹਾਂਜੀ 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 ਭਾਜੀ।
ਚਲੋ ਭਾਜੀ ਹੁਣ ਖੋਲ੍ਹ ਕੇ ਦਿਖਾਈਏ ਭਾਜੀ। ਆਪਦਾ ਹੱਥ ਦਿਓ, ਆਪਣਾ ਪਾਸਵਰਡ ਨੂੰ ਵਾਰੀ ਵਾਰੀ ਆਪਦੇ ਮਨ ਵਿੱਚ ਸੋਚੋ, ਸੋਚੋ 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 ਸੋਚੋ।
ਆ ਲਓ ਜੀ। ਠੀਕ ਹੈ ਜੀ, ਸੋਚ ਲਿਆ ਜੀ, ਸੋਚ ਲਿਆ ਜੀ।
ਭਾਈ ਤੁਸੀਂ ਕੁਛ ਹੋਰ ਸੋਚ ਰਹੇ ਹੋ, ਟਿ ਟਿੱਕੀ ਤੋਂ ਇਲਾਵਾ ਕੁਛ ਹੋਰ ਸੋਚੋ।
ਨਹੀਂ ਜੀ ਨਹੀਂ। ਨਹੀਂ, ਟਿੱਕੀ ਨਹੀਂ, ਪਾਸਵਰਡ ਹੀ ਸੋਚ ਰਿਹਾ ਜੀ।
ਪਾਸਵਰਡ ਸੋਚ ਰਹੇ ਹੋ?
ਸੋਚ ਲਿਆ ਜੀ।
ਸੋਚ ਲਿਆ? ਆ ਜਾਓ ਤੁਸੀਂ ਵੀ ਦੇਖੋ।
ਉਹ ਭਾਜੀ
ਲੱਗਿਆ ਹੀ ਨਹੀਂ।
ਨਹੀਂ ਨਹੀਂ ਲੱਗੂਗਾ ਭਾਜੀ, ਲੱਗੂਗਾ, ਇਹ ਜਸਟ ਇੱਕ ਟ੍ਰਿਕ ਸੀਗੀ।
ਲੱਗਾ ਹੀ
ਅੱਛਾ,
ਭਾਈ ਤੁਹਾਡਾ ਜਨਮ ਦਿਨ ਕਦੋਂ ਹੁੰਦਾ?
ਅਠਾਰਾਂ ਮਈ ਜੀ।
ਆਹ ਕੀ ਹੋ ਗਿਆ?
ਓਏ ਉਹ ਥੋੜਾ ਟਾਈਮ ਲੱਗਦਾ ਭਰਾਵਾ।
ਭਾਜੀ? ਨਹੀਂ ਨਹੀਂ ਭਾਜੀ ਯਾਰ, ਵੈਸੇ ਲੋਕ ਲੱਗਿਆ ਇੱਕ, ਹੋ ਜਾਊਗਾ ਇਹ ਠੀਕ ਹੋ ਜਾਊਗਾ।
ਤੂੰ ਲੋਕ ਖੋਲਣਾ ਸੀ ਜਾਂ ਲਾਉਣਾ ਸੀ?
ਨਹੀਂ ਇੱਕ ਮਿੰਟ ਰੁਕੋ, ਆ ਫੜਿਓ ਫੋਨ ਭਾਜੀ,
ਕਦੋਂ ਤੱਕ ਖੁੱਲੂਗਾ ਹੁਣ ਇਹ?
ਤੁਸੀਂ ਬੈਠੋ ਬੈਠੋ।
ਚੱਲ ਬਹਿ ਜਾਂਦੇ ਆ।
ਹੈਲੋ ਹੈਲੋ ਬੱਬੀ ਮੋਬਾਈਲ ਸ਼ੋਪ।
ਬੜਾ ਆਰਾਮੀ ਯਾਰ ਇਹ।
ਆ ਜੀ ਕਿਹੜਾ ਫੋਨ ਹੈ ਭਾਜੀ?
ਇਹ ਬਾਰਾਂ ਪ੍ਰੋ ਆ ਜੀ।
ਆਹ ਟਵੈਲਵ ਪ੍ਰੋ ਹੈ ਜੀ, ਅਤੇ ਉਹਨੂੰ ਲੋਕ ਲੱਗ ਗਿਆ ਜੀ। ਕਿੰਨੇ ਪੈਸੇ ਭਾਜੀ? ਗਿਆਰਾਂ ਸੌ ਰੁਪਏ ਲੱਗੇ ਕਿ ਖੁੱਲ੍ਹ ਤਾਂ ਜਾਏਗਾ।
ਭਾਈ ਤੁਹਾਨੂੰ ਪੈਸੇ ਦੇਣੇ ਪੈਣੇ ਆ?
ਲੈ ਦੇਣੇ ਪੈਣਗੇ, ਤੂੰ ਤਾਂ ਸੌ ਰੁਪਇਆ ਵੱਧ ਦੇਂਗਾ ਬਿਨਾਂ ਗੱਲਾਂ
ਆਹ, ਨਹੀਂ ਭਾਜੀ, ਨਹੀਂ ਨਹੀਂ, ਬਿਲਕੁਲ ਦਊਂ, ਬਿਲਕੁਲ ਦਊਂ। ਮੇਰੇ ਘਰੇ ਪ੍ਰੋਬਲਮ ਹੈ, ਫਿਰ ਵੀ ਮੈਂ ਦੇ ਦੂੰਗਾ, ਕੋਈ ਪ੍ਰੋਬਲਮ ਨਹੀਂ ਮੈਨੂੰ।
ਕਿਹੋ ਜਿਹੀਆਂ ਗੱਲਾਂ ਕਰਦੇ ਆ ਇਹਨਾਂ ਨੂੰ ਸ਼ਰਮ ਸ਼ਰਮ ਹੀ
ਗੱਲ ਤਾਂ ਉਹੀ
ਆ ਸਰ, ਮਾੜਾ ਖੜੇ ਹੋਵੋ ਤੁਸੀਂ, ਆਪਣਾ ਮੈਨੂੰ ਫੋਨ ਦਿਓ ਤੁਸੀਂ।
ਹੈ ਨਹੀਂ ਭੋਰਾ। ਓਏ ਭਰਾਵਾ, ਇਹਨੇ ਫੇਰ ਲੋਕ ਲਾ ਦੇਣਾ
ਲੌਕ ਖੋਲ ਕੇ
ਨਹੀਂ ਨਹੀਂ ਭਾਜੀ, ਨਹੀਂ
ਵਾ ਯਾਰ।
ਦੇਈ।
ਨਹੀਂ, ਇਹ ਨਹੀਂ ਨਹੀਂ ਭਾਜੀ, ਖੋਲ੍ਹ ਕੇ ਨਾ ਦਿਓ।
ਉਹ ਜਾ ਭਰਾਵਾ, ਗਿਆਰਾਂ ਸੌ ਰੁਪਇਆ ਤੇ ਕੋਈ ਹੈ ਨਹੀਂ ਗਾ।
ਨਹੀਂ ਨਹੀਂ ਭਾਜੀ, ਮੈਂ ਖੋਲ੍ਹੂੰਗਾ। ਨਹੀਂ ਨਹੀਂ ਭਾਜੀ, ਇੱਦਾਂ ਨਾ ਪਲੀਜ਼
ਨਹੀਂ ਨਹੀਂ, ਲੌਕ ਖੋਲ ਕੇ ਦਵਾਂਗੇ।
ਆ ਲਓ ਭਾਜੀ ਫੋਨ ਲੈ ਲਓ।
ਭਾਜੀ, ਲੋਕ ਖੋਲ੍ਹੋ। ਆਹ ਦੇਖੋ ਤੁਸੀਂ, ਇਹਦੇ ਬਾਅਦ ਕੀ ਹੁੰਦਾ। ਇਹਨੇ ਵੀ ਤੁਹਾਨੂੰ ਪਤਾ ਆਪਣੇ ਕੋਲ ਗੂਗਲ ਪੇ ਦੀ ਇੱਕ ਐਪ ਹੈ, ਹੈ ਨਾ? ਚਲੋ ਗੂਗਲ ਪੇ ਵਿੱਚ ਪੇ ਐਨੀਵਨ 'ਤੇ ਜਾ ਕੇ ਆਪਾਂ ਇੱਥੇ ਭਰ ਦੇਣ, ਟੈਨਸ਼ਨ ਨਾ ਲਓ, ਮੈਂ ਤੁਹਾਡੇ ਪੈਸੇ ਲੈਂਦਾ ਨਹੀਂ।
ਹਾਂ ਹਾਂ, ਓ ਨਾ, ਇਹ ਕੀ ਕਰ ਰਿਹਾ?
ਆਹ ਦੇਖੋ, ਗੂਗਲ ਪੇ 'ਤੇ ਜਾ ਕੇ ਆਪਾਂ, ਉਹ ਨਹੀਂ ਨਹੀਂ ਭਾਜੀ, ਮੈਂ ਕਹੀ ਜਾਂਦਾ ਨਹੀਂ ਭਾਜੀ, ਮੈਂ ਕਹੀ ਜਾਂਦਾ।
ਗੂਗਲ ਪੇ ਖੋਲ ਲਿਆ ਬਿਨਾਂ ਪੁੱਛੀ ਲੈ।
ਆਹ ਦੇਖੋ, ਆਹ ਮੈਂ ਤੀਹ ਹਜ਼ਾਰ ਰੁਪਏ ਗੂਗਲ ਪੇ 'ਤੇ ਆਪਦੇ ਆਪ ਨੂੰ ਭਰਿਆ।
ਕਿਉਂ, ਰੀਜ਼ਨ?
ਆਹ ਮੈਂ ਪੇ 'ਤੇ ਕਲਿੱਕ ਕੀਤਾ, ਇੱਥੇ ਪਿੰਨ ਭਰੋ ਆਪਣੀ।
ਉਹ ਕੀ ਬੰਦਾ ਤੀਹ ਹਜ਼ਾਰ ਰੁਪਏ ਲੈਣ ਨੂੰ ਫਿਰਦਾ, ਛੱਡ ਇੱਧਰ, ਫੜਾ ਇੱਧਰ।
ਉਹ ਭਰਾਵਾ, ਆਪਦੇ ਆਪ ਇਨਸਲਟ ਕਰ ਰਿਹਾ।
ਨਹੀਂ ਨਹੀਂ ਭਾਜੀ, ਦੇਖੋ ਇਹੀ ਟ੍ਰਿਕ ਹੈ ਭਾਜੀ।
ਹਾਂ,
ਜਿਹੜੀ ਤੁਸੀਂ ਉਹ ਰਿੰਗ ਪਾਈ ਸੀ, ਕਿੰਨੇ ਦੀ ਸੀਗੀ ਉਹ?
ਉਹ ਤੀਹ ਹਜ਼ਾਰ ਦੀ ਸੀ।
ਤੀਹ ਹਜ਼ਾਰ ਦੀ। ਮੈਂ ਇੱਥੇ ਕਿੰਨਾ ਲਿਖਿਆ?
ਤੀਹ ਹਜ਼ਾਰ।
ਤੀਹ ਹਜ਼ਾਰ।
ਓ ਵਾਹ,
ਉਹ ਬੱਲੇ, ਉਹ ਸ਼ੁਕਰ ਆ ਕੋਈ ਚੱਜਦਾ ਜਦ।
ਸਿਰਫ ਇਹ ਜਾਦੂ ਨਹੀਂ ਹੈਗਾ, ਜਾਦੂ ਤਾਂ ਜੇ ਹੋਣਾ ਵਾ।
ਹਾਂਜੀ, ਅੱਛਾ।
ਤੁਹਾਡੀ ਰਿੰਗ ਕਿੱਥੇ ਆ ਦੇਖੋ,
ਅੱਛਾ ਜੀ।
ਓਏ,
ਮੇਰੀ ਜੇਬ 'ਚ ਹੱਥ ਪਾਓ। ਹੂੰ, ਕਿੱਥੇ ਗਈ
ਤੁਹਾਨੂੰ ਪਤਾ ਹੋਵੇ ਭਾਜੀ, ਤੁਸੀਂ ਮੇਰੀ ਜੇਬ 'ਚ ਹੱਥ ਪਾਓ।
ਭਾਜੀ? ਜਾਦੂ ਭਾਜੀ, ਭਾਜੀ ਜਾਦੂ
ਜਾਦੂ।
ਉਹ ਤੇਰੇ ਨਾਲੋਂ ਵੱਡਾ ਜਾਦੂਗਰ ਤਾਂ ਇਹ ਹੈ।
ਭਾਜੀ, ਇਹ ਕਿਹੜੇ ਵੇਲੇ ਕਰਤਾ ਤੁਸੀਂ?
ਬਸ ਤੁਹਾਨੂੰ ਪਤਾ ਨਹੀਂ ਲੱਗਣ ਦਿੱਤਾ ਜੀ ਆਪਾਂ ਹੱਥ ਦੀ ਸਫਾਈ।
ਚਲੋ ਕੋਈ ਨਹੀਂ, ਇੱਦਾਂ ਵੀ ਹੋ ਜਾਂਦਾ ਕਦੇ ਕਦੇ, ਕਿਉਂਕਿ ਕਦੇ ਕਦੇ ਕੁਛ ਜਾਦੂ ਨਹੀਂ ਚੱਲਦੇ ਆਪਣੇ, ਹੈ ਨਾ?
ਹੂੰ
ਕੁਛ ਕੀ, ਤੇਰੇ ਤਾਂ ਕੋਈ
ਸਾਰੇ ਹੀ ਚੱਲਦੇ।
ਆ ਕੋਈ ਵੀ ਨਹੀਂ ਚੱਲਿਆ।
ਚੱਲ ਹੀ ਨਹੀਂ ਰਹੇ।
ਚਲੋ ਤੁਸੀਂ ਬੈਠੋ, ਮੈਂ ਤੁਹਾਨੂੰ ਇੱਕ ਹੋਰ ਜਾਦੂ ਦਿਖਾਉਂਦਾ ਬਹੁਤ ਤਗੜਾ। ਰਾਈਟ now ਭਾਜੀ ਤੁਹਾਡੇ ਕੋਲ ਦੋ ਫੋਨ ਨੇ, ਹਨਾ?
ਹਾਂਜੀ ਹਾਂਜੀ, ਉਹ ਕਿੱਦਾਂ ਪਤਾ ਲੱਗਿਆ ਓਏ?
ਹਾਂਜੀ ਹਾਂਜੀ, ਵਾਹ,
ਇਹ ਭਾਜੀ ਇਹੀ ਤਾਂ ਜਾਦੂ ਹੈ। ਮੈਨੂੰ ਆਪਣਾ ਦੂਜਾ ਫੋਨ ਦਿਓ।
ਦੇ ਦੇ।
ਇਹਦਾ ਲੋਕ ਤੁਸੀਂ ਖੋਲ ਦਿਓ ਕਿ ਮੈਂ ਖੋਲ੍ਹਾਂ?
ਨਹੀਂ, ਖੋਲ ਲੈਂਦੇ।
ਨਹੀਂ, ਤੁਸੀਂ ਰਹਿਣ ਦਿਓ, ਮੈਂ ਆਪ ਹੀ ਖੋਲ ਲੈਂਦਾ ਭਾਜੀ।
ਚਲੋ ਚਲੋ, ਆ ਦੇਖੋ ਮੈਂ ਖੋਲ੍ਹਿਆ।
ਅੱਛਾ, ਮੈਂ ਖੋਲਿਆ ਭਾਜੀ।
ਚਲੋ ਆ ਦੇਖੋ, ਤੁਹਾਨੂੰ ਮੈਂ ਰਾਈਟ now ਤੁਹਾਨੂੰ ਮੈਂ ਦਿਖਾ ਦੇਵਾਂ, ਤੁਸੀਂ ਮਾੜੇ ਪਿੱਛੇ ਹੋ ਜਾਓ, ਤੁਹਾਨੂੰ ਮੈਂ ਰਾਈਟ now ਦਿਖਾ ਦੇਵਾਂ।
ਹਾਂਜੀ ਹਾਂ,
ਤੇ ਇਹਦੇ ਵਿੱਚ ਉਹ ਭਾਜੀ ਇੱਕ ਮਿੰਟ ਰੁਕੋ ਬਸ ਤੁਸੀਂ।
ਭਾਜੀ ਕੀ ਕਰੀ ਜਾਂਦੇ? ਜੋ ਕਰਨਾ ਇੱਧਰ ਆ ਕੇ ਕਰ ਲਓ
ਨਹੀਂ ਨਹੀਂ ਭਾਜੀ, ਕੁਛ ਨਹੀਂ, ਕੁਛ ਨਹੀਂ ਜੀ, ਮੈਂ ਇੱਦਾਂ ਦਾ ਕੁਛ ਨਹੀਂ ਕਰ ਰਿਹਾ ਹੈਗਾ।
ਭਾਜੀ।
ਹਾਂ ਨਹੀਂ ਭਾਜੀ, ਆਹ ਲਓ ਫੜੋ।
ਲਿਆਓ ਜੀ।
ਹਾਂ ਚਲੋ ਭਾਜੀ, ਇਹ ਮੈਨੂੰ ਮੈਜਿਕ ਟ੍ਰਿਕ ਥੋੜ੍ਹੀ ਜ਼ਿਆਦਾ ਵਧੀਆ ਨਹੀਂ ਲੱਗੀ, ਹਾਂ ਥੋੜ੍ਹੀ ਗੰਦੀ ਸੀਗੀ ਮੈਜਿਕ ਟ੍ਰਿਕ।
ਹੂੰ
ਤੇ ਚਲੋ ਆਪਾਂ ਤੁਹਾਨੂੰ ਨਾ ਇੱਕ ਹੋਰ ਮੈਜਿਕ ਟ੍ਰਿਕ ਦਿਖਾਉਂਦੇ ਹਾਂ।
ਹੂੰ
ਜਿਵੇਂ ਕਿ ਤੁਸੀਂ ਆਹ ਦੇਖੋ, ਤੇ ਆਹ ਜਿਹੜਾ ਤਾਸ਼ ਹੈ ਨਾ,
ਹੂੰ
ਆਹ ਦੇਖੋ ਤੁਸੀਂ, ਇਹਦੇ ਵਿੱਚ ਕੋਈ ਵੀ ਪੱਤਾ ਹੁਣ ਚੂਜ਼ ਕਰ ਲਓ ਤੁਸੀਂ। ਮੈਨੂੰ ਜਿਵੇਂ ਮੈਨੂੰ ਵੀ ਦਿਖਾ ਦਿਓ, ਦਿਖਾਉਣਾ ਚਾਹੇ ਜਿਹਨੂੰ ਮਰਜ਼ੀ ਦਿਖਾ ਦਿਓ, ਤੇ ਆਹ ਚੂਜ਼ ਕਰ ਲਓ ਕੋਈ ਵੀ ਪੱਤਾ ਇਹਨਾਂ ਵਿੱਚੋਂ।
ਹੂੰ ਹਾਂਜੀ।
ਮੈਨੂੰ ਨਾ ਦਿਖਾਇਓ, ਤੁਸੀਂ ਉੱਧਰ ਦਿਖਾ ਦਿਓ, ਇਹਦੇ ਵਿੱਚ ਰੱਖ ਦਿਓ ਪੱਤਾ।
ਕਰ ਲਿਆ ਜੀ।
ਆ ਭਾਜੀ ਹੁਣ ਫੂਕ ਮਾਰੋ। ਖੁਸ਼ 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 ਖੁਸ਼। ਭਾਜੀ ਤੁਹਾਡਾ ਪੱਤਾ ਆਹ ਸੀਗਾ,
ਨਹੀਂ ਨਹੀਂ ਭਾਜੀ, ਇਹ ਤਾਂ ਹੈ ਹੀ ਨਹੀਂ ਸੀ।
ਨਹੀਂ ਨਹੀਂ ਭਾਜੀ, ਇਹ ਥੋੜੀ ਸੀਗਾ।
ਇਹ ਨਹੀਂ ਸੀਗਾ?
ਨਹੀਂ,
ਭਾਜੀ ਫਿਰ ਆਹ ਸੀਗਾ,
ਉਹ ਜਾ ਭਰਾਵਾ।
ਨਾ ਜਮਾ ਹੀ ਨਹੀਂ, ਇਹ ਤਾਂ ਜਮਾ ਹੀ ਨਹੀਂ।
ਇਹ ਵੀ ਨਹੀਂ ਸੀਗਾ। ਭਾਜੀ ਕਿਹੜਾ ਸੀਗਾ ਫਿਰ?
ਤੂੰ ਰੱਬ ਦੇ ਸਾਰੇ ਜਾਦੂ ਕਰਦਾ ਵਾ।
ਨਹੀਂ ਭਾਜੀ ਆਹ ਹੋਊਗਾ ਜੀ।
ਓਏ ਆਈ
ਆਹੀ ਸੀ।
ਆਈ ਸੀ।
ਰੱਬਾ, ਇੱਕ ਜਾਦੂ ਦਾ ਹੋਇਆ
ਸ਼ੁਕਰ ਹੈ।
ਇੱਕ ਜਾਦੂ ਸਿਰੇ ਚੜਿਆ।
ਸਹੀ।
ਇਹ ਅਪਲੋਡ ਕਰਿਓ ਭਾਜੀ, ਇੰਸਟਾਗ੍ਰਾਮ ਤੇ ਅਪਲੋਡ ਕਰਿਓ ਜੀ।
ਇਹੀ ਇਹੀ ਕਰਨੀ, ਬਾਕੀ ਡਿਲੀਟ ਮਾਰ ਦੇਣੀਆਂ ਸਾਰੀਆਂ।
ਅੱਛਾ ਹਲੋ ਭਾਜੀ, ਬਹੁਤ ਵਧੀਆ ਲੱਗਿਆ ਤੁਹਾਡਾ ਜਾਦੂ।
ਹਾਂਜੀ। ਇਹ ਕਿੱਦਾਂ ਹੋ ਗਿਆ? ਸੱਚੀ ਕਿੱਦਾਂ ਹੋ ਗਿਆ ਭਾਜੀ ਇਹ?
ਤੁਹਾਨੂੰ ਸੱਚੀ ਨਹੀਂ ਪਤਾ ਲੱਗਿਆ?
ਨਹੀਂ ਭਾਜੀ।
ਹੁਣੀ ਹੋ ਗਿਆ।
ਹਾਂਜੀ ਭਾਜੀ, ਲੱਗਦਾ ਮੇਰੇ 'ਚ ਕੋਈ ਕਲਾ ਹੈ, ਮੈਨੂੰ ਬਾਬਾ ਬਣ ਜਾਣਾ ਚਾਹੀਦਾ ਹੁਣ।
ਵਾਹ ਵਾਹ, ਇਹੀ ਹੱਥਾਂ ਦੀ ਸਫਾਈ ਹੈ।
ਹਾਂ, ਸਹੀ ਆ।
ਟਾਈਮ ਆ ਗਿਆ ਬਾਬਾ ਬਣਨ ਦਾ। ਭਾਜੀ, ਰਾਈਟ now ਮੇਰੇ ਕੋਲ ਇੱਕ ਹੋਰ ਮੈਜਿਕ ਟ੍ਰਿਕ ਹੈ, ਤੁਸੀਂ ਖੜੇ ਹੋਵੋ।
ਹਾਂਜੀ।
ਤੁਸੀਂ ਮੈਨੂੰ ਆਪਣੀ ਚੈਨ ਦਿਓ।
ਅੱਛਾ।
ਅੱਛਾ, ਵੈਰੀ ਗੁੱਡ, ਇੱਥੇ ਖੜੇ ਹੋ, ਚੈਨ ਦਿਓ ਆਪਣੀ ਮੈਨੂੰ। ਸੋਨੇ ਦੀ ਹੈ, ਫੇਰ ਹੀ ਦਿਓ।
ਹਾਂਜੀ ਹਾਂਜੀ, ਗੋਲਡ ਦੀ।
ਆਹ ਦੇਖੋ, ਆਹ ਮੈਜਿਕ ਟ੍ਰਿਕ ਤੁਸੀਂ ਬਹੁਤ ਘੈਂਟ, ਤੁਹਾਨੂੰ ਕਿਸੇ ਨੇ ਤੁਸੀਂ ਦੇਖੀ ਹੋਣੀ।
ਹਾਂ।
ਆਹ ਦੇਖੋ, ਗੋਲਡ ਦੀ ਚੈਨ ਹੈ, ਇਹਦੀ ਕੀਮਤ ਕਿੰਨੀ ਹੋਊਗੀ?
ਹਾਂਜੀ। ਇਹ ਹੋਊਗੀ ਸਵਾ ਲੱਖ ਰੁਪਏ ਦੀ।
ਸਵਾ ਲੱਖ ਰੁਪਏ ਦੀ ਚੈਨ ਹੈ। ਹੁਣ ਮੈਂ ਉੱਪਰ ਨੂੰ ਮਾਰੀ, ਕੈਚ ਕਰ ਲਈ, ਹੱਥ 'ਚ ਆ ਗਈ, ਠੀਕ ਹੈ।
ਹਾਂਜੀ, ਹੱਥ 'ਚ ਆ ਗਈ।
ਆ ਫਿਰ ਉੱਪਰ ਨੂੰ ਮਾਰੀ, ਕੈਚ ਕਰੀ, ਹੱਥ 'ਚ ਆ ਗਈ।
ਹਾਂ, ਹੱਥ 'ਚ ਆ ਗਈ।
ਤੇ ਆ ਠੀਕ ਹੈ, ਉਦੋਂ ਬਾਅਦ ਆ ਫਿਰ ਉੱਪਰ ਨੂੰ ਮਾਰੀ ਤੇ ਆ ਹੱਥ 'ਚ ਆ ਗਈ, ਆ ਹੱਥ 'ਚ ਆ ਗਈ, ਆ ਗਈ।
ਹਾਂ ਹਾਂ ਹਾਂ, ਆ ਗਈ, ਆ ਗਈ ਹੱਥ।
ਹੁਣ ਸ਼ੂ ਮੰਤਰ ਅੰਦਰ ਫੂਕ ਮਾਰੋ, ਤੁਸੀਂ ਮਾਰੋ, ਤੁਸੀਂ ਮਾਰੋ, ਗੈਪ ਹੋ ਗਈ ਭਾਜੀ।
ਯੇ ਕਿਆ ਭਾਜੀ, ਲਿਆਓ ਜੀ ਉਹਨੂੰ, ਵਾਪਸ ਲਿਆਓ।
ਓਏ
ਨਹੀਂ ਨਹੀਂ ਭਾਜੀ, ਹੁਣ ਨਹੀਂ ਹੋਣੀ।
ਭਾਜੀ, ਬਹੁਤ ਮਹਿੰਗੀ ਸੀ।
ਨਹੀਂ, ਮੈਨੂੰ ਗੈਪ ਕਰਨੀ ਆਉਂਦੀ, ਮੈਨੂੰ ਲੈਣੀ ਨਹੀਂ, ਮੈਂ ਸਿੱਖਿਆ ਨਹੀਂ।
ਨਹੀਂ ਭਾਜੀ, ਲੈ ਕੇ ਆਓ।
ਉਹ ਚੁੱਪ ਕਰਕੇ ਨਾ ਬੰਦਿਆਂ ਤੇਰਾ ਮੇਰੀ ਚੈਨ ਦੇ ਦੇ, ਮੈਨੂੰ ਨਹੀਂ ਪਤਾ।
ਇਹ ਨਹੀਂ ਭਾਜੀ, ਸਿਰਫ ਮੈਂ ਗੈਪ ਕਰਨੀ ਸਿੱਖੀ ਸੀ, ਮੈਂ ਲੈ ਕੇ ਉਹਨੇ ਨਹੀਂ ਸਿੱਖੀ। ਉਹ ਤਾਂ ਮੇਰੀ ਮੈਂਬਰਸ਼ਿਪ ਖਤਮ ਹੋ ਗਈ ਸੀ ਜਿੱਥੋਂ ਮੈਂ ਸਿੱਖਿਆ ਵਾ।
ਐਡਾ ਕਿਹੜਾ ਜਾਦੂ ਸੀਗਾ? ਸਾਰੇ ਜਾਦੂ ਤੇਰੇ ਨਕਲੀ ਸੀਗੇ।
ਨਹੀਂ ਨਹੀਂ ਭਾਜੀ, ਸਾਰਾ ਕੁਛ ਅਸਲੀ ਸੀਗਾ।
ਉਹ ਤੂੰ ਦੇਣੀ ਹੈ ਨਹੀਂ ਦੇਣੀ?
ਹੈਲੋ, ਕਿਹੜੀ ਵੀਡੀਓ ਵਾਇਰਲ ਹੋ ਗਈ ਮੇਰੀ? ਇਹ ਕਿਹਨੇ ਕਰਤੀ?
ਭਾਜੀ, ਮੈਂ ਚੱਲਦਾ।
ਓਏ ਚੈਨ ਦੇ ਕੇ ਜਾ।
ਮੈਂ ਤਾਂ ਖੁਦਕੁਸ਼ੀ ਕਰਨ ਲੱਗਿਆ।
ਓਏ ਚੈਨ ਦੇ ਕੇ ਜਾ।
ਹਾਂ, ਰਾਈਟ now ਜੇ ਤੁਸੀਂ ਹਜੇ ਤੱਕ ਇਹ ਵੀਡੀਓ ਨੂੰ ਦੇਖ ਰਹੇ ਹੋ ਤਾਂ ਪਲੀਜ਼ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਨਹੀਂ ਮੈਂ ਜਲਦ ਨਾਲ ਤੁਹਾਨੂੰ ਮੈਂ ਗੈਪ ਕਰ ਦੂੰਗਾ। ਤੇ ਬਸ ਮੈਂ ਇਹ ਕਹਿਣਾ ਚਾਹੂੰਗਾ, ਵੀਡੀਓ ਸਿਰਫ ਐਂਟਰਟੇਨਮੈਂਟ ਪਰਪਸ ਲਈ ਆ ਤੇ ਬਾਕੀ ਸਾਰੇ ਬਹੁਤ ਵਧੀਆ ਕੰਮ ਕਰਦੇ ਆ, ਬਹੁਤ ਵਧੀਆ ਮੈਜਿਕ ਟ੍ਰਿਕਸ ਹੁੰਦੀਆਂ ਨੇ ਮੇਰੀਆਂ। ਤਾਂ thank you, ਮਿਲਦੇ ਨੈਕਸਟ ਵੀਡੀਓ ਵਿੱਚ, ਟਿਲ then bye bye.
ਚੈਨ ਮੋੜ।
ਭਾਜੀ ਨਹੀਂ, ਉਹ ਵੀਡੀਓ ਵੀ ਨਹੀਂ ਮੈਂ ਲੀਕ ਕੀਤੀ ਤੇ ਉਹ ਚੈਨ ਵੀ ਮੇਰੇ ਕੋਲ ਹੈ ਨਹੀਂ ਭਾਜੀ।